नेहा माइक नीचे करो सबके।
ਸਮੁੱਚੀ ਪੰਜਾਬ ਦੇ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ।
नेहा माइक नीचे थोड़ा सा, बस बस ठीक है।
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ।
ਭਾਈ, ਥੋੜਾ ਜਿਹਾ ਪਿੱਛੇ ਹੋ ਜਾਓ ਭਾਈ।
ਸਾਨੂੰ ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ।
ਭਾਈ ਭਾਈ ਤੁਸੀਂ ਸਿਰ ਥੋੜਾ ਥੱਲੇ ਰੱਖਿਓ, ਤੁਹਾਡਾ ਕੈਮਰੇ ਦੇ ਵਿੱਚ ਸਾਰਾ ਆ ਰਿਹਾ।
ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ ਪੰਜਾਬ ਦੇ ਜੋ ਹਾਲਾਤ ਸਨ, ਯਾਰ ਪੱਗ ਲਾਓਗੇ? ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ। ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ ਪੰਜਾਬ ਨੇ ਅੱਗੇ ਦਿੱਤੀਆਂ ਨੇ।
बस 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 बस।
ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ ਚੌਵੀ ਸੌ ਕੱਲਾ ਪੰਜਾਬ ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। ਪੰਜਾਬ ਨੂੰ ਸ਼ਾਂਤ ਕੀਤਾ।
माइक नीचे नेहा, मुंह पे आ रहा है सबके माइक।
ਇੱਕ ਵਾਰ ਫੇਰ ਪੰਜਾਬ ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ।
क्या करूंगा क्या?
ਤਾਂ ਮੈਂ ਅੱਜ ਸਮੁੱਚੀ ਪੰਜਾਬ ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਹੱਕਾਂ ਦੀ ਲੜਾਈ ਅਸੀਂ ਆਉਂਦੇ ਟਾਈਮ ਵੀ ਲੜਦੇ ਰਵਾਂਗੇ।
आजा अनिल आगे आजा। यार पाजी पीछे हो जाओ ना फिर।
ਇਹਨਾਂ ਨੇ ਅੱਜ ਸਸਟੇਨਡ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ,
ਬਾਜਵਾ ਜੀ, ਆਧਾਰ ਕੀ ਸੀ ਇਹਨਾਂ ਦੀ?
यार दैनिक नीचे करो ना माइक, यार मुंह पे आ रहे हैं।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ, ਅਸੀਂ ਤਿਆਰ ਹਾਂ। ਮੈਂ
ਸਰ, ਦੋ ਵਜੇ ਤੋਂ ਲੈ ਕੇ ਅੱਠ ਵਜੇ ਤੱਕ
ਮੈਂ ਮੈਂ ਦੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਮਿੰਤੀ ਤੇ ਮੈਂ ਪੈ ਨਹੀਂ ਸਕਦਾ, ਪਰ ਤੁਸੀਂ ਵੇਖ ਲਓ, ਦੋ ਵਜੇ ਦੇ ਗਏ ਆ ਤੇ ਹੁਣ ਅੱਠ ਵਜੇ, ਅੱਠ ਵੱਜ ਕੇ ਛੇ ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ, ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ।
यार ये हाथ की जाए यार।
ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ ਦੋ ਦੀ ਪੋਜੀਸ਼ਨ ਹੁੰਦੀ ਹੈ।
ਭਾਜੀ, ਹੱਥ ਹੱਥ ਪਰੇ ਕਰਿਓ।
पीछे कर लेना थोड़ा सा।
ਜੇ ਨੰਬਰ ਦੋ ਦੀ ਪੋਜੀਸ਼ਨ ਵਾਲੇ ਨੂੰ ਤੁਸੀਂ ਥਾਣੇ ਵਿੱਚ ਲਿਆ ਕੇ ਛੇ ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ, ਤੇ ਆਮ ਪੰਜਾਬੀ ਦਾ ਕੀ ਹਾਲ ਹੋ?
ਭਾਜੀ, ਹੱਥ ਪਰੇ ਕਰਿਓ ਆਪਣਾ ਹੱਥ।
ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ
विनीत भाई माइक थोड़ा नीचे करो।
ओ भाई, मैं तो फंसा पड़ा हूँ।
ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ ਨੱਬੇ ਅਸੀਂ ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਵੀ ਰਹੇ ਹਾਂ। ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ।
ਸਹੀ ਹੈ।
ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ।
ਕੌਣ?
ਸਾਡਾ ਕਸੂਰ ਇੰਨਾ ਸੀ।
ਯੈਲੋ।
ਇਹ ਗੱਲ ਮੇਰਾ ਖਿਆਲ ਹੈ ਭਗਵੰਤ ਮਾਨ ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ।
ਭਾਈ, ਥੋੜਾ ਜਿਹਾ ਪਿੱਛੇ ਹੋਇਓ ਤੁਸੀਂ। ਭਾਈ, ਥੋੜਾ ਜਿਹਾ ਸਿਰ ਪਿੱਛੇ ਕਰੋ।
और सरदार जी तुसी पीछे हो जाओ।
ਇਹ ਮੈਂ ਸਮਝਣਾ ਇਸ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ,
ਭਾਈ, ਥੋੜਾ ਜਿਹਾ ਪਿੱਛੇ ਹੋ ਜਾਓ।
वो नीचे मेरे मुंह आ रहा है यार।
ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ ਗਈ। ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ ਛੇ ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ, ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ ਪੰਜਾਬ ਪੁਲਿਸ ਦਾ ਬਾਜਵਾ ਸਾਹਿਬ ਅੰਦਰ ਵਿਹਾਰ?
ਓ ਯਾਰ, ਤੋ ਮੈਂ
ਵਿਹਾਰ ਕਿਵੇਂ ਦਾ, ਪੁਲਿਸ ਦਾ ਵਿਹਾਰ ਕਿਵੇਂ ਦਾ ਸੀਗਾ ਜੀ ਅੰਦਰ?
ਅੱਛਾ, ਲੋਕ ਬੈਠੇ ਨੇ, ਵੇਖੋ ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿਸ ਕਿਸਮ ਦਾ ਹੁੰਦਾ। ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਨੇ ਆ।
ਮੂੰਹ ਪੇ ਆ ਰਹੇ ਕਰਨ ਯਾਰ।
ਬਾਕੀ ਸਾਨੂੰ ਕਿਸੇ ਗੱਲ ਦੀ ਕੋਈ। ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀ।